ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ singhnaad ਟੀਵੀ। ਅੱਜ ਗੱਲ ਕਰਾਂਗੇ ਜੋ ਲੰਘੇ ਕੱਲ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਜਾਂ ਹੋਰ ਉੱਥੇ ਜੋ ਬੰਦੇ ਹਾਜ਼ਰ ਸੀ ਉਹਨਾਂ ਵੱਲੋਂ ਜੋ ਜੰਮੂ ਦੀ ਕੋਈ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਬੁਲਾ ਕੇ ਜੋ ਉੱਥੇ ਜੋ ਪ੍ਰੋਗਰਾਮ ਰਚਿਆ ਗਿਆ, ਪ੍ਰੋਫੈਸਰ ਦਰਸ਼ਨ ਸਿੰਘ ਦੇ ਕੀਰਤਨ ਸੰਬੰਧੀ ਉਹਨਾਂ ਨੂੰ ਬੁਲਾ ਕੇ ਉੱਥੇ ਉਹਨਾਂ ਕੋਲੋਂ ਜਿਹੜੀ ਮਾਫੀ ਮੰਗਵਾਈ ਗਈ ਆ, ਉਸ ਸੰਬੰਧ ਵਿੱਚ ਉੱਘੇ ਸਿੱਖ ਚਿੰਤਕ ਸਰਦਾਰ ਪ੍ਰਭਦੀਪ ਸਿੰਘ ਵੱਲੋਂ ਇੱਕ ਜਿਹੜਾ ਆਰਟੀਕਲ ਲਿਖਿਆ ਗਿਆ, ਜਿਹੜਾ ਮੈਂ ਹੂਬਹੂ ਤੁਹਾਡੇ ਨਾਲ ਸਾਂਝਾ ਕਰਨਾ ਚਾਹੁੰਦਾ ਹਾਂ, ਤੁਹਾਨੂੰ ਪੜ੍ਹ ਕੇ ਸੁਣਾਉਣਾ ਚਾਹੁੰਦਾ ਹਾਂ ਕਿ ਉਹ ਕੀ ਕਹਿਣਾ ਚਾਹੁੰਦੇ ਨੇ, ਕੀ ਲਿਖਿਆ ਉਹਨਾਂ ਨੇ ਇਹਨਾਂ ਜਥੇਦਾਰਾਂ ਦੇ ਬਾਬਤ। ਆਓ ਆਪਾਂ ਤੁਹਾਡੇ ਨਾਲ ਸਾਂਝਾ ਕਰਦੇ ਹਾਂ। ਉਹ ਜਿਹੜਾ ਆਰਟੀਕਲ ਦਾ ਟਾਈਟਲ ਉਹਨਾਂ ਨੇ ਲਿਖਿਆ ਕਿ ਜਥੇਦਾਰ ਕੇ ਟੀ ਬੁਆਏ। ਸੋ ਬੜੇ ਸਖਤ ਲਫ਼ਜ਼ ਵਰਤੇ ਨੇ ਸਰਦਾਰ ਪ੍ਰਭਦੀਪ ਸਿੰਘ ਉਹਨਾਂ ਨੇ ਇਸ ਆਰਟੀਕਲ ਦੇ ਵਿੱਚ, ਤੇ ਤੁਹਾਨੂੰ ਸਾਰਾ ਜਿਹੜਾ ਆਰਟੀਕਲ ਮੈਂ ਪੜ੍ਹ ਕੇ ਸੁਣਾਉਣਾ ਅੱਗੇ ਕੀ ਲਿਖਿਆ ਉਹਨਾਂ ਨੇ। ਜਥੇਦਾਰਾਂ ਦੀ ਔਕਾਤ ਬਾਦਲਾਂ ਦੇ ਟੀ ਬੁਆਏ ਤੋਂ ਵੱਧ ਕੁਝ ਨਹੀਂ ਅਤੇ ਇਹ ਸਾਰੀ ਕੌਮ ਦੇ ਪੌਪ ਹੋਣ ਦਾ ਭੁਲੇਖਾ ਪਾਲ ਬੈਠਦੇ ਹਨ, ਪਰ ਜਦੋਂ ਅਗਲੇ ਗਲ 'ਚ ਰੱਸਾ ਪਾ ਕੇ ਇਹਨਾਂ ਨੂੰ ਆਪਣੇ ਪੈਰਾਂ ਤੇ ਲਿਆ ਸੁੱਟਦੇ ਹਨ ਤਾਂ ਸਾਰੀ ਹੈਂਕੜ ਬਾਹਰ ਨਿਕਲ ਆਉਂਦੀ ਹੈ। ਲਫ਼ਜ਼ ਥੋੜ੍ਹੇ ਜਿਹੇ ਸਖਤ ਨੇ ਜੇ ਕਿਸੇ ਨੂੰ ਮਤਲਬ ਲੱਗਦੇ ਆ, ਪਰ ਮੈਨੂੰ ਲੱਗਦਾ ਸੁਣ ਲੈਣੇ ਚਾਹੀਦੇ ਆ ਜੋ ਉਹਨਾਂ ਨੇ ਲਿਖਿਆ। ਇਸ ਅਖੌਤੀ ਮਸ਼ੀਨਰੀ ਜਥੇਦਾਰ ਦੀ ਬਾਦਲਾਂ ਅੱਗੇ ਡੰਡੌਤ ਬੰਦਨਾ ਰੂਪੀ ਬਿਰਤੀ ਤਾਂ ਉਸੇ ਦਿਨ ਹੀ ਸਾਹਮਣੇ ਆ ਗਈ ਸੀ ਜਿਸ ਦਿਨ ਇਸਨੇ ਬਾਦਲਾਂ ਦੇ ਕਿਸੇ ਪ੍ਰੋਗਰਾਮ ਦੌਰਾਨ ਕਿਹਾ ਸੀ ਕਿ ਮੈਂ ਨੌਜਵਾਨਾਂ ਨੂੰ ਬੇਨਤੀ ਕਰਦਾ ਹਾਂ ਕਿ ਪ੍ਰਧਾਨ ਜੀ ਸੁਖਬੀਰ ਬਾਦਲ ਵਰਗੇ ਬਣੋ, ਅਤੇ ਮੈਂ ਉਸੇ ਦਿਨ ਦਾ ਸੋਚ ਰਿਹਾ ਹਾਂ ਕਿ ਇਹ ਪ੍ਰਧਾਨ ਜੀ ਦਾ ਕਿਹੜਾ ਰੂਪ ਧਾਰਨ ਕਰਨ ਦਾ ਸੁਨੇਹਾ ਦੇ ਰਿਹਾ ਹੈ। ਵੈਸੇ ਤਾਂ ਮਹਾਂਪੁਰਖ ਸੁਖਬੀਰ ਜੀ ਦੇ ਕਈ ਰੂਪ ਹਨ, ਪਰ ਕੁਝ ਇਸ਼ਾਰੇ ਮਾਤਰ ਹੇਠਾਂ ਸ਼ੇਅਰ ਕਰ ਰਿਹਾ ਹਾਂ। ਚਲੋ ਪਹਿਲਾਂ ਪੂਰਾ ਆਪਾਂ ਪੜ੍ਹਦੇ ਹਾਂ। ਅੱਗੇ ਉਹਨਾਂ ਨੇ ਕੁਝ ਰੂਪ ਪੇਸ਼ ਕੀਤੇ ਨੇ ਸੁਖਵਾਰ ਸੁਖਬੀਰ ਬਾਦਲ ਜੀ ਦੇ, ਕਿ ਜਿਹੜੇ ਜਥੇਦਾਰ ਉਹਨਾਂ ਵਰਗਾ ਰੂਪ ਬਣਾਉਣ ਦੀ ਨੌਜਵਾਨਾਂ ਨੂੰ ਗੱਲ ਕਰ ਰਹੇ ਨੇ, ਉਹ ਰੂਪ ਕਿਹੜੇ-ਕਿਹੜੇ ਨੇ। ਹੋਲੀ ਵਾਲੇ ਦਿਨ ਵਾਲ ਖਿਲਾਰ ਕੇ ਖਰੂਦ ਪੁੱਟਣ ਵਾਲਾ ਖਰੂਦੀ ਰੂਪ, ਕਿਹੜਾ ਰੂਪ ਬਣਾਉਣਾ ਨੌਜਵਾਨਾਂ ਦਾ ਜਥੇਦਾਰ ਜੀ ਦੱਸੋ। ਇਹ ਕੁਝ ਜਿਹੜੇ ਆ ਰੂਪ ਪੇਸ਼ ਕੀਤੇ ਨੇ ਉਹਨਾਂ ਨੇ। ਦੂਸਰਾ, ਕੋਟਕਪੂਰੇ ਅੰਦਰ ਨਿਤਨੇਮ ਕਰਦੀਆਂ ਸੰਗਤਾਂ ਉੱਤੇ ਪੁਲਿਸ ਰਾਹੀਂ ਅੱਤਿਆਚਾਰ ਕਰਵਾਉਣ ਵਾਲਾ ਜਿਹੜਾ ਬਾਬਰੀ ਰੂਪ, ਉੱਦਾਂ ਦਾ ਰੂਪ ਬਣਾਉਣ ਨੌਜਵਾਨ, ਜਾਂ ਫਿਰ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕਰਵਾਉਣ ਵਾਲਾ ਮਲੇਸ਼ ਰੂਪ, ਰਾਮ ਰਹੀਮ ਸਰਸੇ ਨਾਲ ਯਾਰੀ ਪਾਲਣ ਵਾਲਾ ਸਾਜ਼ਿਸ਼ੀ ਰੂਪ, ਜਾਂ ਫਿਰ ਇਦਾਂ ਦਾ ਰੂਪ ਬਣਾਉਣਾ ਜੋ ਪਖੰਡੀ ਸਾਧ ਵੱਲੋਂ ਸ੍ਰੀ ਗੁਰੂ ਗੋਬਿੰਦ ਸਿੰਘ ਦਾ ਜਿਹੜਾ ਸਵਾਂਗ ਰਚਾਇਆ ਗਿਆ, ਫਿਰ ਇੱਕ ਚੈਲੰਜ ਕਰਕੇ ਗੁਰੂ ਸਾਹਿਬ ਦੀ ਬੇਅਦਬੀ ਕੀਤੀ ਗਈ, ਪੱਤਰੇ ਖਿਲਾਰੇ ਗਏ, ਉਸ ਨਾਲ ਜਿਹੜਾ ਸਾਂਝ ਰੱਖਣ ਵਾਲਾ ਕੀ ਤੁਸੀਂ ਉੱਦਾਂ ਦਾ ਸਾਜ਼ਿਸ਼ੀ ਰੂਪ ਦੇਖਣਾ ਚਾਹੁੰਦੇ ਹੋ ਨੌਜਵਾਨਾਂ ਦਾ? ਆਪਣੇ ਰਾਜ ਭਾਗ ਦੌਰਾਨ ਅਨੇਕਾਂ ਨੌਜਵਾਨਾਂ ਨੂੰ ਝੂਠੇ ਪੁਲਿਸ ਮੁਕਾਬਲੇ ਅੰਦਰ ਮਰਵਾਉਣ ਵਾਲਾ ਜਾਂ ਜੇਲ੍ਹਾਂ 'ਚ ਤਾੜਨ ਵਾਲਾ ਕੌਮੀ ਘਾਤ ਕੌਮ ਘਾਤੀ ਰੂਪ ਜਾਂ ਉੱਦਾਂ ਦਾ ਰੂਪ ਤੁਸੀਂ ਨੌਜਵਾਨਾਂ ਦਾ ਦੇਖਣਾ ਚਾਹੁੰਦੇ ਹੋ? ਤੇ ਹੋਰ ਅੱਗੇ ਚੱਲੀਏ ਆਪਾਂ, ਜੇ ਇੱਕ ਜਿਹੜਾ ਰੂਪ ਹੋਰ ਦੱਸਦੇ ਆ ਉਹ, ਸਾਰੇ ਪੰਜਾਬ ਨੂੰ ਲੁੱਟ ਕੇ ਆਪਣੀ ਨਿੱਜੀ ਜਾਇਦਾਦ ਅੰਦਰ ਵਾਧਾ ਕਰਨ ਵਾਲਾ ਲੁਟੇਰਾ ਰੂਪ, ਜਾਂ ਫਿਰ ਸਿੱਖਾਂ ਦੀ ਰੂਹ, ਗੁਰਮਤਿ ਸਿਧਾਂਤ ਅਤੇ ਸਿੱਖ ਇਤਿਹਾਸ ਨੂੰ ਆਰ ਐਸ ਐਸ ਕੋਲ ਵੇਚਣ ਵਾਲਾ ਮਹਾਪਾਪੀ ਰੂਪ, ਜਾਂ ਫਿਰ ਇਹਨਾਂ ਜਥੇਦਾਰਾਂ ਦੇ ਗਲ ਵਿੱਚ ਰੱਸੀ ਪਾ ਕੇ ਨਚਾਉਣ ਵਾਲਾ ਮਦਾਰੀ ਰੂਪ। ਕਿ ਜਥੇਦਾਰ ਜੀ, ਤੁਸੀਂ ਇਹਨਾਂ ਵਿੱਚੋਂ ਕਿਹੜਾ ਰੂਪ ਜਿਹੜਾ ਨੌਜਵਾਨਾਂ ਨੂੰ ਬਣਾਉਣ ਦੀ ਜਿਹੜੀ ਆ ਅਪੀਲ ਕੀਤੀ ਕਿ ਨੌਜਵਾਨਾਂ ਨੂੰ ਪ੍ਰਧਾਨ ਜੀ ਵਰਗਾ ਬਣਨਾ ਚਾਹੀਦਾ? ਸੋ ਅੱਗੇ ਹੋਰ ਬਾਕੀ ਆ ਜੇ ਆਰਟੀਕਲ ਥੋੜਾ ਜਿਹਾ ਸਾਰਾ ਪੜ੍ਹਦੇ ਹਾਂ ਆਪਾਂ। ਅਖੌਤੀ ਜਥੇਦਾਰ ਅੰਤਰਿਮ ਕਮੇਟੀ ਦੇ ਗੁਲਾਮ, ਅੰਤਰਿਮ ਜਿਹੜੇ ਅੰਤਰਿਮ ਮੈਂਬਰੀ ਕਮੇਟੀ ਉਹ ਸ਼੍ਰੋਮਣੀ ਕਮੇਟੀ ਪ੍ਰਧਾਨ ਦੀ ਗੁਲਾਮ, ਪ੍ਰਧਾਨ ਅੱਗੇ ਸੁਖਬੀਰ ਬਾਦਲ ਦਾ ਗੁਲਾਮ ਤੇ ਸੁਖਬੀਰ ਬਾ ਜਿਹੜਾ ਅਗਾਂਹ ਆਰ ਐਸ ਐਸ ਦਾ ਗੁਲਾਮ, ਤੇ ਹੁਣ ਇਹ ਚੌਥੇ ਪੌੜੇ ਦੀ ਗੁਲਾਮੀ ਝੱਲਣ ਵਾਲੀ ਅਜੋਕੀ ਜਥੇਦਾਰ ਜਮਾਤ ਪ੍ਰੋਫੈਸਰ ਦਰਸ਼ਨ ਸਿੰਘ ਨਾਲ ਰੋਟੀ ਬੇਟੀ ਦੀ ਸਾਂਝ ਨਾ ਰੱਖਣ ਬਾਰੇ ਕਹਿਣਗੇ? ਸਵਾਲ ਕੀਤਾ ਉਹਨਾਂ ਨੇ ਇੱਕ। ਉਹ ਸਿੱਖ ਜਿਹੜਾ ਜਦੋਂ ਬਾਦਲ ਅਤੇ ਟੌਹੜਾ ਇਜਲਾਸ ਦੌਰਾਨ ਗੁਰੂ ਹਜ਼ੂਰੀ ਅੰਦਰ ਗਾਲੀ ਗਲੋਚ ਤੇ ਉਤਰ ਆਉਣ ਆਉਂਦੇ ਹਨ ਤਾਂ ਗੁਰੂ ਅਦਬ ਲਈ ਇਸ ਪਦਵੀ ਨੂੰ ਠੋਕਰ ਮਾਰ ਆਇਆ। ਜੋ ਜਦੋਂ ਪ੍ਰੋਫੈਸਰ ਦਰਸ਼ਨ ਸਿੰਘ ਸ਼੍ਰੀ ਅਕਾਲ ਤਖਤ ਸਾਹਿਬ ਦੇ ਸੇਵਾਦਾਰ ਸੀ, ਉਦੋਂ ਟੌਹੜਾ ਅਤੇ ਬਾਦਲ ਗਰੁੱਪ ਵੱਲੋਂ ਜਿਹੜਾ ਉੱਥੇ ਇਜਲਾਸ ਦੇ ਦੌਰਾਨ ਆਪਸ ਵਿੱਚ ਜਿਹੜਾ ਕਲੇਸ਼ ਹੋ ਜਾਂਦਾ ਤੇ ਜਿਹੜਾ ਇਹਨਾਂ ਵੱਲੋਂ ਗਾਲੀ ਗਲੋਚ ਤੇ ਉਤਰ ਆਉਂਦੇ ਨੇ ਇਹ ਲੋਕ, ਤਾਂ ਪ੍ਰੋਫੈਸਰ ਦਰਸ਼ਨ ਸਿੰਘ ਨੇ ਗੁਰੂ ਸਾਹਿਬ ਦੀ ਉੱਥੇ ਹਾਜ਼ਰੀ ਦੇ ਅੰਦਰ ਗੁਰੂ ਗ੍ਰੰਥ ਸਾਹਿਬ ਦੀ ਜਿਹੜੀ ਬੇਅਦਬੀ ਨਾ ਸਹਾਰਦਿਆਂ ਹੋਇਆਂ ਉਹਨਾਂ ਵੱਲੋਂ ਜਿਹੜਾ ਗੁਰੂ ਸਾਹਿਬ ਦਾ ਸੰਤੋਖ ਦਿੱਤਾ ਸੀ ਸਰੂਪ, ਤੇ ਉਹ ਇਹਨਾਂ ਦੀ ਜਿਹੜੀ ਜਥੇਦਾਰੀ ਨੂੰ ਉਦੋਂ ਠੋਕਰ ਮਾਰ ਕੇ ਆ ਗਿਆ ਸੀ। ਪੰਜਾਬੀ ਦੀ ਕਹਾਵਤ ਵਾਂਗ ਇਹਨਾਂ ਦੇ ਹਾਲਾਤ ਇਹ ਹਨ ਕਿ ਆਪ ਕਿਸੇ ਜਹੀ ਨਾ ਗੱਲ ਕਰਨੋਂ ਰਹੀ ਨਾ। ਸੋ ਅਗਾਂਹ ਚੱਲੀਏ ਜੇ ਆਪਾਂ, ਜੰਮੂ ਵਾਲਿਆਂ ਵਾਂਗ ਕੋਈ ਕਮਦਿਲ ਅਤੇ ਕਮਜ਼ੋਰ ਸੁਰਤ ਦਾ ਮਾਲਕ ਹੀ ਤੁਹਾਡੀ ਦੇਹੀ ਅੱਗੇ ਡੰਡੌਤ ਕਰ ਸਕਦਾ ਹੈ ਅਤੇ ਅਤੇ ਇਸ ਤੋਂ ਇਹ ਭੁਲੇਖਾ ਨਾ ਖਾ ਜਾਣਾ ਕਿ ਸ਼ਾਇਦ ਤੁਹਾਡੀ ਸਥਿਤੀ ਜਿਹੜੀ ਹੈ ਉਹ ਬਲਵਾਨ ਹੋ ਗਈ ਹੈ। ਪ੍ਰੋਫੈਸਰ ਦਰਸ਼ਨ ਸਿੰਘ ਦੀ ਇੰਡੀਆ ਵਾਲੀ ਟੀਮ ਨੂੰ ਵੀ ਚਾਹੀਦਾ ਹੈ ਕਿ ਜਿੱਥੇ ਵੀ ਪ੍ਰੋਗਰਾਮ ਕਰਨ ਜਾਣ, ਉਹਨਾਂ ਤੋਂ ਪਹਿਲਾਂ ਚੰਗੀ ਤਰ੍ਹਾਂ ਪੁੱਛ ਲੈਣ ਕਿ ਜੇ ਲੱਤਾਂ ਭਾਰ ਝੱਲਦੀਆਂ ਹਨ ਤਾਂ ਹੀ ਸੱਦੋ, ਐਵੇਂ ਬਾਅਦ ਵਿੱਚ ਗਲਾਂ ਵਿੱਚ ਸਾਫੇ ਪਾ ਬਾਦਲਾਂ ਦੇ ਝਾੜੂ ਬਰਦਾਰਾਂ ਅੱਗੇ ਫਾਹਾ ਲੈਣ ਤੁਰ ਪੈਂਦੇ ਹਨ। ਸ਼ਾਇਦ ਉਹਨਾਂ ਨੇ ਜਿਹੜੀ ਇਹ ਜੰਮੂ ਕਮੇਟੀ ਵਾਲੇ ਮਾਫੀ ਮੰਗਣ ਆਏ ਆ, ਉਹਨਾਂ ਬਾਬਤ ਕਿਹਾ ਕਿ ਜੇ ਭਾਈ ਲੱਤਾਂ ਭਾਰ ਚੱਲਦੀਆਂ ਨੇ ਤਾਂ ਹੀ ਪ੍ਰੋਗਰਾਮ ਕਰਵਾਓ, ਤੁਸੀਂ ਐਵੇਂ ਬਾਅਦ ਚ ਐਵੇਂ ਗਲਾਂ 'ਚ ਸਾਫੇ ਪਾ ਕੇ ਇੱਥੇ ਹਾੜੇ ਕੱਢਦੇ ਫਿਰਦੇ ਹੋ, ਇਹ ਤੋਂ ਬੈਟਰ ਹੈ ਨਾ ਹੀ ਕਰਵਾਓ। ਅਖੀਰ ਤੇ ਆਹ ਚੱਕ ਰੋਟੀ ਸਾਂਝ ਦੀਆਂ ਤਸਵੀਰਾਂ ਹੇਠਾਂ ਸਾਂਝੀਆਂ ਕਰ ਰਿਹਾ ਹਾਂ ਅਤੇ ਸਦਾ ਵਾਂਗ ਇਹ ਐਲਾਨ ਕਰਦਾ ਹਾਂ ਕਿ ਇੱਕਾ ਬਾਣੀ ਇੱਕ ਗੁਰ ਇੱਕੋ ਸ਼ਬਦ ਵਿਚਾਰ ਦੇ ਅਕਾਲੀ ਫਰਮਾਨ ਦਾ ਮੁਰੀਦ ਹਾਂ ਅਤੇ ਮੇਰਾ ਨਿਤਨੇਮ, ਪਾਹੁਲ ਸੰਸਕਾਰ ਅਤੇ ਅਰਦਾਸ ਇਸੇ ਫਰਮਾਨ ਅੱਗੇ ਸਿਰ ਨਿਵਾਉਂਦਾ ਹੈ। ਸਰਦਾਰ ਪ੍ਰਭਦੀਪ ਸਿੰਘ। ਸੋ ਬੜੇ ਸਖਤ ਲਫ਼ਜ਼ਾਂ ਦੇ ਵਿੱਚ ਸਰਦਾਰ ਪ੍ਰਭਦੀਪ ਸਿੰਘ ਉਹਨਾਂ ਨੇ ਟੌਂਚ ਕੀਤਾ ਇਹਨਾਂ ਜਥੇਦਾਰਾਂ ਵੱਲੋਂ, ਜੋ ਉੱਥੇ ਆਪਣਾ ਲਿਆਕਤ ਇਹਨਾਂ ਵੱਲੋਂ ਦਿਖਾਈ ਗਈ ਹੈ ਕਿ ਇਹ ਕਿੱਧਰਲੇ ਪਾਸੇ ਖੜੇ ਨੇ। ਇਹ ਗੁਰੂ ਗ੍ਰੰਥ ਸਾਹਿਬ ਦੀ ਬਾਣੀ, ਗੁਰੂ ਗ੍ਰੰਥ ਸਾਹਿਬ ਦੀ ਸਰਬਉੱਚਤਾ ਵਾਲੇ ਪਾਸੇ ਖੜੇ ਆ ਜਾਂ ਉਹਨਾਂ ਲੋਕਾਂ ਵਾਲੇ ਪਾਸੇ ਖੜੇ ਆ ਜਿਹੜੇ ਸ਼੍ਰੀ ਗੁਰੂ ਗੋਬਿੰਦ ਸਿੰਘ ਤੋਂ ਦੇਵੀ ਪ੍ਰਗਟ ਕਰਵਾਉਂਦੇ ਫਿਰਦੇ ਆ, ਸਾਹਿਬਜ਼ਾਦਿਆਂ ਦੀਆਂ ਬਲੀਆਂ ਦਿੰਦੇ ਫਿਰਦੇ ਆ, ਗੁਰੂਆਂ ਨੂੰ ਉਦਾਸੀ ਕਰਨ ਦੀਆਂ ਕੋਸ਼ਿਸ਼ਾਂ ਕਰ ਰਹੇ ਆ ਲੋਕ, ਜਾਂ ਰਾਮਾਨੰਦ ਜਿਹੜੇ ਆ ਇੱਕ ਸਰੋਂ ਫੁੱਲਾ ਜਿਹਾ ਜਿਹੜਾ ਸਾਧ ਜਿਹੜਾ ਲੋਕਾਂ ਨੂੰ ਬੜਾ ਭਰਮ ਭੂਸੇ ਦੇ ਵਿੱਚ ਪਾਇਆ, ਉਹਨੇ ਜਿਹੜੀਆਂ ਦੋ ਚਾਰ ਗੁਰਬਾਣੀ ਦੀਆਂ ਪੰਕਤੀਆਂ ਪੜ੍ਹ ਕੇ ਉਹਦੇ ਖੁਰੜਿਆਂ ਤੇ ਜਾ ਕੇ ਨੱਕ ਰਗੜਦੇ ਫਿਰਦੇ ਲੋਕ ਇੱਥੇ ਉੱਥੇ ਕਿਰਪਾਨਾਂ ਪਾ ਕੇ ਜਿਹੜੇ ਆ ਗੁਰੂ ਸਾਹਿਬ ਦਾ ਕੀਰਤਨ ਕਰਦੇ, ਮਦਾਰੀਆਂ ਵਾਂਗ ਉਹਦੇ ਆਲੇ ਦੁਆਲੇ ਜਿਹੜੇ ਆ ਪਰਿਕਰਮਾ ਕਰਦੇ ਫਿਰਦੇ ਆ, ਜਾਂ ਇਹਨਾਂ ਲੋਕਾਂ ਦੇ ਹੱਕ ਵਿੱਚ ਨੇ ਇਹ ਲੋਕ। ਇੱਥੋਂ ਇਹਨਾਂ ਨੇ ਮਤਲਬ ਇਹ ਚੀਜ਼ ਸਾਬਤ ਕਰ ਦਿੱਤੀ ਆ। ਸਿਰਫ ਇਹ ਗੱਲਾਂ ਕਹਿਣ ਮਾਤਰ ਨੇ ਕਿ ਅਸੀਂ ਸਿੱਖ ਜਿਹੜੇ ਆ ਉਹ ਇੱਕ ਨੂੰ ਮੰਨਦੇ ਆ, ਇੱਕ ਅੱਗੇ ਡੰਡੌਤ ਕਰਦੇ ਆ, ਸਾਡਾ ਗੁਰੂ ਇੱਕ ਹੈ। ਪਰ ਉਹ ਜਿੱਦਾਂ ਭਗਤ ਕਬੀਰ ਜੀ ਕਹਿੰਦੇ ਨੇ, ਜਬ ਹਮ ਏਕੋ ਏਕ ਕਰ ਜਾਣਿਆ ਤਬ ਲੋਗੈ ਕਾਹੇ ਦੁੱਖ ਮਾਨਿਆ। ਇਹ ਪੰਕਤੀ ਅੱਜ ਵੀ ਢੁਕਦੀ ਹੈ। ਇੱਕ ਨੂੰ ਮੰਨਣਾ ਤੇ ਇੱਕ ਦੀਆਂ ਗੱਲਾਂ ਕਰਨੀਆਂ, ਦੋਵਾਂ ਚੀਜ਼ਾਂ ਦੇ ਵਿੱਚ ਫਰਕ, ਬੜਾ ਫਰਕ ਹੈ। ਬੁਨਿਆਦੀ ਇਹ ਜਿਹੜੀਆਂ ਕੁਝ ਚੀਜ਼ਾਂ ਹੁੰਦੀਆਂ ਨੇ ਜਿਹੜੀਆਂ ਜਦੋਂ ਇਦਾਂ ਦਾ ਮੌਕਾ ਮਿਲਦਾ ਜਿੱਥੇ ਪ੍ਰਗਟ ਹੁੰਦੀਆਂ ਨੇ ਚੀਜ਼ਾਂ ਕਿ ਵਾਕਿਆ ਹੀ ਇੱਕ ਦੇ ਨਾਲ ਖੜੇ ਆ ਜਾਂ ਇਹ ਇਹਨਾਂ ਲੋਕਾਂ ਦੰਭੀਆਂ ਪਖੰਡੀਆਂ ਅੱਗੇ ਡੰਡੌਤ ਕਰਨ ਜੋਗੇ ਆ। ਸੋ ਇਹ ਸਾਰਾ ਜੋ ਮੈਂ ਆਰਟੀਕਲ ਪੜ੍ਹਿਆ, ਬੜੇ ਜਿਹੜੇ ਸਖਤ ਲਫ਼ਜ਼ ਸੀਗੇ ਸਰਦਾਰ ਪ੍ਰਭਦੀਪ ਸਿੰਘ ਉਹਨਾਂ ਦੇ ਇਸ ਇਹਦੇ ਸੰਬੰਧ ਵਿੱਚ। ਸੋ ਇਹਦਾ ਫੈਸਲਾ ਤੁਸੀਂ ਖੁਦ ਵੀ ਕਰ ਸਕਦੇ ਹੋ ਕਿ ਉਹ ਸਿੱਖ ਜਿਹੜਾ ਸਿਰਫ ਗੁਰੂ ਸਿਧਾਂਤ ਦੀ ਗੱਲ ਕਰਦਾ ਹੈ, ਗੁਰੂ ਬਾਣੀ ਦੀ ਗੱਲ ਕਰਦਾ ਹੈ, ਜੋ ਬਾਣੀ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਦਰਜ ਹੈ, ਗੁਰੂ ਗ੍ਰੰਥ ਸਾਹਿਬ ਦੇ ਜਿਹੜੀ ਸਰਵਉੱਚਤਾ ਦੀ ਬੰਦਾ ਗੱਲ ਕਰਦਾ ਹੈ, ਜਦੋਂ ਹਾਲਾਂਕਿ ਕੋਈ ਪਾਪ ਨਹੀਂ ਹੈ ਗੁਰਬਾਣੀ ਦੀ ਗੱਲ ਕਰਨੀ, ਗੁਰਬਾਣੀ ਦੇ ਆਧਾਰ ਤੇ ਹਰੇਕ ਗੱਲ ਕਰਨੀ ਫਰਜ਼ ਬਣਦਾ ਸੀ ਕਿ ਇਦਾਂ ਦੇ ਵਿਦਵਾਨਾਂ ਨੂੰ, ਇਦਾਂ ਦੇ ਸਿੱਖਾਂ ਨੂੰ ਸੰਭਾਲ ਕੇ ਰੱਖਣ ਦੀ ਜੋ ਗੁਰੂ ਗ੍ਰੰਥ ਸਾਹਿਬ ਦੀ ਗੱਲ ਕਰਦੇ ਨੇ। ਪਰ ਇੱਥੇ ਜਿਹੜਾ ਗੱਲ ਕਰੀਏ ਆਵਾ ਉੱਤਿਆ ਪਿਆ, ਇਹ ਹੋਰੇ ਪਾਸੇ ਨੂੰ ਜਾ ਰਹੀ ਹੈ ਕਿ ਲੋਕ ਉਦੋਂ ਇਹਨਾਂ ਮਤਲਬ ਜਥੇਦਾਰਾਂ ਦਾ ਕੋਈ ਮੂੰਹ ਨਹੀਂ ਖੁੱਲਦਾ ਜਦੋਂ ਲੋਕ ਇੱਥੇ ਉੱਠ ਕੇ ਮੂੰਹ ਮਾਰ ਦਿੰਦੇ ਨੇ ਕਿ ਸਾਹਿਬਜ਼ਾਦਿਆਂ ਦੀ ਬਲੀ ਦਿੱਤੀ ਗਈ ਸੀ, ਗੁਰੂ ਸਾਹਿਬ ਨੇ ਦੇਵੀ ਪ੍ਰਗਟ ਕੀਤੀ ਸੀ, ਦੇਖੋ ਜੀ ਬਾਬਾ ਨਾਨਕ ਵੀ ਉਦਾਸੀ ਸੀ, ਪਤਾ ਨਹੀਂ ਇੱਥੇ ਕਿਹੜੇ ਕਿਹੜੇ ਹੋਰ ਤਰੀਕਿਆਂ ਦੇ ਨਾਲ ਗੁਰੂ ਸਾਹਿਬ ਨੂੰ ਕਲੰਕਿਤ ਕਰਨ ਦੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ, ਉਦੋਂ ਇਹਨਾਂ ਜਥੇਦਾਰਾਂ ਦੇ ਮੂੰਹ ਨਹੀਂ ਖੁੱਲਦੇ ਹੈਗੇ। ਸੋ ਤੁਹਾਨੂੰ ਵੀਡੀਓ ਕਿਸ ਤਰ੍ਹਾਂ ਦੀ ਲੱਗੀ ਕਮੈਂਟ ਕਰਕੇ ਜਰੂਰ ਦੱਸਣਾ, ਆਪੋ ਆਪਣੇ ਜਿਹੜੇ ਆ ਵਿਚਾਰ ਦੇਣ ਦੀ ਕਿਰਪਾ ਕਰਨੀ। ਤਦ ਤੱਕ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।